ਹਾਂਜੀ, ਸਭ ਤੋਂ ਪਹਿਲਾਂ ਤੇ ਨਵੇਂ ਸਾਲ ਦੀਆਂ ਵਧਾਈਆਂ ਸਾਰਿਆਂ ਨੂੰ। ਸਾਰਿਆਂ ਲਈ ਖੁਸ਼ੀਆਂ ਭਰਿਆ ਨਵਾਂ ਸਾਲ ਬਤੀਤ ਹੋਵੇ ਤੇ ਸਾਰਿਆਂ ਨੂੰ ਵਾਹਿਗੁਰੂ ਰਿਜ਼ਕ ਦੇਵੇ। ਤੇ ਹੁਣ ਅੱਜ ਆਪਾਂ ਗੱਲ ਕਰਦੇ ਹਾਂ ਕਿ ਇਹ ਜਿਹੜਾ ਕੰਮ ਆ, ਇਹ ਚੂਚਿਆਂ ਤੋਂ ਸ਼ੁਰੂ ਕਰਨਾ ਚਾਹੀਦਾ ਆ, ਮੁਰਗੀਆਂ ਦੇ ਛੋਟੇ ਬੱਚਿਆਂ ਤੋਂ ਸ਼ੁਰੂ ਕਰਨਾ ਚਾਹੀਦਾ ਆ ਜਾਂ ਮੁਰਗੀਆਂ ਤੋਂ ਸ਼ੁਰੂ ਕਰਨਾ ਚਾਹੀਦਾ ਆ। ਕਿਉਂਕਿ ਇੱਕ ਦਿਨ ਮੇਰੇ ਵੀਰ ਨੇ ਕਮੈਂਟ ਕੀਤਾ ਸੀ ਕਿ ਇਹ ਜਿਹੜਾ ਕੰਮ ਆ ਮੁਰਗੀਆਂ ਤੋਂ ਸ਼ੁਰੂ ਕਰਨਾ ਚਾਹੀਦਾ ਆ ਜਾਂ ਫਿਰ ਛੋਟੇ ਬੱਚਿਆਂ ਤੋਂ, ਚੂਚਿਆਂ ਤੋਂ ਸ਼ੁਰੂ ਕਰਨਾ ਚਾਹੀਦਾ। ਅਤੇ ਆਪਾਂ ਨੂੰ ਵੀ ਇੱਕ ਟੋਪਿਕ ਮਿਲ ਗਿਆ ਵਧੀਆ ਕਿ ਇਹਦੇ 'ਤੇ ਜਿਹੜੀ ਵੀਡੀਓ ਆ ਬਣਾ ਕੇ ਤੁਹਾਨੂੰ ਸਾਰਿਆਂ ਨੂੰ ਦੱਸਿਆ ਜਾਵੇ ਕਿ ਤੁਸੀਂ ਚੂਚਿਆਂ ਤੋਂ ਇਹ ਕੰਮ ਸ਼ੁਰੂ ਕਰਨਾ ਆ ਜਾਂ ਫਿਰ ਵੱਡੀਆਂ ਮੁਰਗੀਆਂ, ਜਿਵੇਂ ਕਿ ਆਪਾਂ ਨੂੰ ਮੁਰਗੀਆਂ ਮਿਲ ਜਾਂਦੀਆਂ ਨੇ ਆਂਡੇ ਦੇਣ ਵਾਲੀਆਂ, ਕਿ ਉਹਨਾਂ ਤੋਂ ਕੰਮ ਆ ਜਿਹੜਾ ਸ਼ੁਰੂ ਕਰਨਾ ਚਾਹੀਦਾ। ਅਤੇ ਉਹਦੇ ਬਾਰੇ ਆਪਾਂ ਅੱਜ ਗੱਲ ਕਰਨ ਲੱਗੇ ਹਾਂ। ਦੇਖੋ, ਮੇਰੀ ਸੋਚ ਮੁਤਾਬਕ ਜਿਹੜਾ ਮੇਰਾ ਆਪਣਾ ਤਜਰਬਾ ਆ, ਮੈਂ ਸਿਰਫ ਉਹਦੇ ਹਿਸਾਬ ਨਾਲ ਗੱਲ ਕਰਨ ਲੱਗੀ ਹਾਂ। ਅਤੇ ਹੋ ਸਕਦਾ ਆ ਮੇਰੇ ਨਾਲ ਕਿਸੇ ਦੀ ਸੋਚ ਮਿਲਦੀ ਹੋਵੇ ਅਤੇ ਕਿਸੇ ਦੀ ਨਹੀਂ ਸੋਚ ਮਿਲਦੀ ਹੋਵੇ। ਅਤੇ ਮੈਂ ਆਪਣੇ ਹਿਸਾਬ ਦੇ ਨਾਲ ਤੁਹਾਨੂੰ ਦੱਸਣ ਲੱਗੀ ਹਾਂ ਕਿ ਤੁਸੀਂ ਇਹ ਜਿਹੜਾ ਕੰਮ ਆ ਦੋ ਹਜ਼ਾਰ ਪੱਚੀ ਦੇ ਵਿੱਚ ਮੁਰਗੀਆਂ ਤੋਂ ਸ਼ੁਰੂ ਕਰਨਾ ਆ ਜਾਂ ਛੋਟੇ ਬੱਚਿਆਂ ਤੋਂ, ਚੂਚਿਆਂ ਤੋਂ ਸ਼ੁਰੂ ਕਰਨਾ ਆ। ਦੇਖੋ, ਜੇਕਰ ਤੁਸੀਂ ਇਹ ਕੰਮ ਦੋ ਹਜ਼ਾਰ ਪੱਚੀ ਦੇ ਵਿੱਚ ਸ਼ੁਰੂ ਕਰਨ ਬਾਰੇ ਸੋਚ ਰਹੇ ਆ ਤੇ ਇਹ ਕੰਮ ਮੁਰਗੀਆਂ ਤੋਂ ਸ਼ੁਰੂ ਨਾ ਕਰਿਓ, ਇਹ ਕੰਮ ਸ਼ੁਰੂ ਕਰਿਓ ਚੂਚਿਆਂ ਤੋਂ, ਮੁਰਗੀਆਂ ਦੇ ਛੋਟੇ ਬੱਚਿਆਂ ਤੋਂ। ਜੇਕਰ ਤੁਸੀਂ ਬਿਲਕੁਲ ਜ਼ੀਰੋ ਤੋਂ ਸ਼ੁਰੂ ਕਰਨ ਲੱਗੇ ਆ, ਤੁਹਾਡੇ ਕੋਲੇ ਫਿਲਹਾਲ ਕੋਈ ਵੀ ਮੁਰਗੀ ਨਹੀਂ ਹੈਗੀ ਅਤੇ ਤੁਸੀਂ ਇਹ ਕੰਮ ਸੋਚ ਰਹੇ ਆ ਸ਼ੁਰੂ ਕਰਨ ਬਾਰੇ ਜਾਂ ਮੇਰੇ ਮੇਰੀਆਂ ਵੀਡੀਓਜ਼ ਦੇਖ ਕੇ ਸ਼ੁਰੂ ਕਰਨ ਬਾਰੇ ਸੋਚ ਰਹੇ ਆ ਜਾਂ ਫਿਰ ਕਿਸੇ ਹੋਰ ਤੋਂ ਜਾਂ ਆਪਣੇ ਮਨ ਨਾਲ ਹੀ ਵੀ ਅਸੀਂ ਇਹ ਕੰਮ ਸ਼ੁਰੂ ਕਰਨਾ ਆ, ਅਤੇ ਤੁਸੀਂ ਇਹ ਕੰਮ ਆ ਜਿਹੜਾ ਮੁਰਗੀਆਂ ਤੋਂ ਨਹੀਂ, ਚੂਚਿਆਂ ਤੋਂ ਸ਼ੁਰੂ ਕਰਨਾ ਆ। ਕਿਉਂ ਚੂਚਿਆਂ ਤੋਂ ਕਿਉਂ ਸ਼ੁਰੂ ਕਰਨਾ ਆ ਅਤੇ ਮੁਰਗੀਆਂ ਤੋਂ ਕਿਉਂ ਨਹੀਂ ਸ਼ੁਰੂ ਕਰਨਾ? ਕਿਉਂਕਿ ਦੇਖੋ, ਇੱਕ ਤਾਂ ਜਿਹੜੀਆਂ ਮੁਰਗੀਆਂ ਆ ਆਂਡੇ ਦੇਣ ਵਾਲੀਆਂ, ਉਹ ਨਵੀਆਂ ਮੁਰਗੀਆਂ ਮਿਲਦੀਆਂ ਹੀ ਬਹੁਤ ਘੱਟ ਨੇ। ਜੇਕਰ ਤੁਹਾਨੂੰ ਕਿਤੇ ਉਹ ਮੁਰਗੀਆਂ ਮਿਲਣਗੀਆਂ ਵੀ ਤਾਂ ਪੁਰਾਣੀਆਂ ਮੁਰਗੀਆਂ ਮਿਲਣਗੀਆਂ। ਅਤੇ ਇੱਕ ਤੁਹਾਨੂੰ ਮੁਰਗੀ ਆ ਜਿਹੜੀ, ਉਹਦਾ ਰੇਟ ਪੰਜ ਸੌ ਤੋਂ ਘੱਟ ਨਹੀਂ ਹੈਗਾ। ਪੰਜ ਸੌ ਤੋਂ ਘੱਟ ਤੁਹਾਨੂੰ ਮੁਰਗੀ ਆ ਜਿਹੜੀ ਉਹ ਕਿਤੋਂ ਵੀ ਨਹੀਂ ਮਿਲਣੀ ਹੈਗੀ। ਜੇਕਰ ਤੁਸੀਂ ਸੋਚ ਰਹੇ ਆ ਵੀ ਮੁਰਗੀ ਤੋਂ ਕੰਮ ਸ਼ੁਰੂ ਕਰੀਏ, ਮੁਰਗੀ ਤੋਂ ਕੰਮ ਸ਼ੁਰੂ ਕਰਨ ਦੇ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਆ ਤੁਹਾਡਾ ਉਹ ਹੋ ਸਕਦਾ ਆ। ਪੰਜ ਸੌ ਰੁਪਏ ਦੀ ਤੁਸੀਂ ਇੱਕ ਮੁਰਗੀ ਲਵੋਗੇ, ਇਹ ਕਹਿ ਲਓ ਕਿ ਪੰਜ ਮੁਰਗੀਆਂ ਤੁਹਾਨੂੰ ਪੱਚੀ ਸੌ ਦੀਆਂ ਪੈਣਗੀਆਂ।
ਪੰਜ ਮੁਰਗੀਆਂ ਵੀ ਜੇਕਰ ਤੁਸੀਂ ਖਰੀਦੀਆਂ, ਪੱਚੀ ਸੌ ਦੀਆਂ ਪੈ ਗਈਆਂ, ਅਤੇ ਫਿਰ ਉਹਨਾਂ ਦਾ ਇਹ ਨਹੀਂ ਪਤਾ ਹੈਗਾ ਵੀ ਉਹ ਤੁਹਾਡੇ ਘਰੇ ਆ ਕੇ ਆਂਡੇ ਦੇਣਗੀਆਂ ਜਾਂ ਨਹੀਂ ਦੇਣਗੀਆਂ, ਉਹ ਫੀਡ 'ਤੇ ਨੇ ਜਾਂ ਫੀਡ ਤੋਂ ਬਿਨਾਂ ਨੇ, ਠੀਕ ਆ, ਉਹ ਨਵੀਆਂ ਨੇ ਜਾਂ ਪੁਰਾਣੀਆਂ ਨੇ। ਕਿਉਂਕਿ ਇਸ ਕੰਮ ਦੇ ਵਿੱਚ ਜਿਹੜਾ ਝੂਠ ਆ ਬਹੁਤ ਜ਼ਿਆਦਾ ਚੱਲਦਾ ਆ, ਕਿਉਂਕਿ ਜਿਹੜੀ desi murgi ਆ, ਨਵੀਂ ਮੁਰਗੀ ਆ, ਉਹ ਬਹੁਤ ਘੱਟ ਮਿਲਦੀ ਆ, ਖਾਸ ਕਰ ਇਹਨਾਂ ਦਿਨਾਂ ਦੇ ਵਿੱਚ। ਮਾਰਚ ਤੱਕ ਤੁਹਾਨੂੰ ਜਿਹੜੀਆਂ ਨਵੀਆਂ ਮੁਰਗੀਆਂ ਨੇ ਉਹ ਬਹੁਤ ਹੀ ਘੱਟ ਮਿਲਣੀਆਂ ਨੇ, ਅਤੇ ਜੇਕਰ ਮਿਲਣੀਆਂ ਨੇ ਬਹੁਤ ਮਹਿੰਗੀਆਂ ਮਿਲਣੀਆਂ ਨੇ। ਪੰਜ ਸੌ ਤੋਂ ਘੱਟ ਤੁਹਾਨੂੰ ਮੁਰ ਮੁਰਗੀ ਹੈ ਜਿਹੜੀ ਉਹ ਨਹੀਂ ਮਿਲਣੀ। ਸਾਡੇ ਇੱਥੇ ਫਿਲਹਾਲ ਜਿਹੜਾ ਰੇਟ ਆ ਮੁਰਗੀ ਦਾ ਉਹ ਇਹੀ ਚੱਲ ਰਿਹਾ ਆ। ਸੋ ਜੇਕਰ ਤੁਸੀਂ ਕੰਮ ਆ ਜਿਹੜਾ ਸ਼ੁਰੂ ਕਰਨਾ ਆ, ਇਹ ਚੂਚਿਆਂ ਤੋਂ ਸ਼ੁਰੂ ਕਰਿਓ। ਚੂਚਿਆਂ ਤੋਂ ਕਿਉਂ ਸ਼ੁਰੂ ਕਰਨਾ ਹੈ? ਕਿਉਂਕਿ ਜਿਹੜਾ ਇੱਕ ਚੂਚਾ ਆ ਦੋ ਮਹੀਨੇ ਦਾ ਤੁਹਾਨੂੰ ਹੱਦ ਸੌ ਕੁ ਰੁਪਏ ਦਾ ਮਿਲ ਜਾਣਾ ਆ। ਇਹ ਕਹਿ ਲਓ ਵੀ ਤੁਸੀਂ ਮਾਰਚ ਮਹੀਨੇ ਜਾਂ ਅਪ੍ਰੈਲ ਮਹੀਨੇ, ਠੀਕ ਆ, ਸੋਰੀ ਮਾਰਚ ਤਾਂ ਨਹੀਂ, ਅਪ੍ਰੈਲ ਦੇ ਐਂਡ ਜਾਂ ਫਿਰ ਤੁਹਾਨੂੰ ਮਈ 'ਚ ਜਿਹੜੇ ਚੂਚੇ ਆ ਉਹ ਮਿਲ ਜਾਣਗੇ। ਸੋ ਉਹਨਾਂ ਦਿਨਾਂ ਦੇ ਵਿੱਚ ਤੁਸੀਂ ਚੂਚੇ ਲੈ ਕੇ ਪਾਲ ਲਓ। ਗਰਮੀਆਂ ਦੇ ਦਿਨ ਦਿਨਾਂ ਦੇ ਵਿੱਚ ਜਿਹੜੇ ਚੂਚੇ ਆ ਪਾਲਣੇ ਬਹੁਤ ਹੀ ਜ਼ਿਆਦਾ ਆਸਾਨ ਹੁੰਦੇ ਆ। ਚੂਚੇ ਪਾਲ ਲਵੋ। ਜਦੋਂ ਚੂਚੇ ਪਲ ਜਾਣਗੇ ਉਸ ਤੋਂ ਬਾਅਦ ਇਹ ਤਿਆਰ ਹੋ ਜਾਣਗੇ ਆਂਡੇ ਦੇਣ ਲਈ। ਚਾਰ ਪੰਜ ਮਹੀਨਿਆਂ ਦੇ ਵਿੱਚ ਇਹ ਆਂਡੇ ਦੇਣ ਲਈ ਤਿਆਰ ਹੋ ਜਾਂਦੇ ਆ, ਸੋਰੀ ਪੰਜ ਛੇ ਮਹੀਨਿਆਂ 'ਚ, ਮਤਲਬ ਕਿ ਜਦੋਂ ਪੰਜ ਮਹੀਨੇ ਦੇ ਹੋ ਗਏ ਉਸ ਤੋਂ ਬਾਅਦ ਕੋਈ ਛੇ ਮਹੀਨੇ ਦੇ ਵਿੱਚ ਆਂਡੇ ਦੇਣ ਲੱਗ ਪੈਂਦੀਆਂ ਮੁਰਗੀਆਂ, ਅਤੇ ਕਈ ਪੰਜ ਮਹੀਨਿਆਂ 'ਚ ਵੀ ਮੁਰਗੀਆਂ ਆਂਡੇ ਦੇਣ ਲੱਗ ਪੈਂਦੀਆਂ ਆ। ਜੇਕਰ ਉਹਨਾਂ ਦੀ ਵਧੀਆ ਵਧੀਆ ਆਪਾਂ ਉਹਨਾਂ ਨੂੰ ਜਿਹੜਾ ਖਾਣਾ ਦਾਣਾ ਆ ਦਿੰਦੇ ਹਾਂ, ਉਹਨਾਂ ਦੀ ਵਧੀਆ ਗਰੋਥ ਬਣਦੀ ਆ, ਅਤੇ ਪੰਜ ਸਾਢੇ ਪੰਜ ਮਹੀਨੇ ਦੇ ਵਿੱਚ ਵੀ ਆਂਡੇ ਦੇਣ ਲੱਗ ਜਾਂਦੀਆਂ ਨੇ। ਇਹ ਜਿਹੜੀਆਂ ਮੇਰੇ ਕੋਲ ਪਹਿਲਾਂ ਪੈਂਤੀ ਮੁਰਗੀਆਂ ਸੀਗੀਆਂ, ਜਿਨ੍ਹਾਂ ਬਾਰੇ ਮੈਂ ਪਹਿਲਾਂ ਵੀ ਗੱਲ ਕੀਤੀ ਆ ਬਈ ਆਪਾਂ ਉਹ ਕਿਤਿਓਂ ਲੈ ਕੇ ਆਏ ਸੀ, ਫਰੀ ਫਰੀ ਚੂਚੇ ਮਿਲੇ ਸੀਗੇ ਸਾਨੂੰ। ਉਹ ਮੁਰਗੀਆਂ ਪੰਜ ਮਹੀਨੇ ਦੇ ਵਿੱਚ ਹੀ ਆਂਡੇ ਦੇਣ ਲੱਗ ਪਈਆਂ ਸੀ ਅਤੇ ਉਹਨਾਂ ਨੇ ਬਹੁਤ ਜ਼ਿਆਦਾ ਆਂਡੇ ਆ ਜਿਹੜੇ ਦੋ ਸਾਲ ਦੇ ਵਿੱਚ ਦਿੱਤੇ, ਬਿਨਾਂ ਕਿਸੇ ਫੀਡ ਤੋਂ। ਕੋਈ ਵੀ ਆਪਾਂ ਫੀਡ ਨਹੀਂ ਸੀ ਉਹਨਾਂ ਨੂੰ ਪਾਉਂਦੇ ਅਤੇ ਕੋਈ ਵੀ ਜਿਹੜੀ ਦਵਾਈ ਦਾਰੂ ਆਪਾਂ ਉਹਨਾਂ ਨੂੰ ਨਹੀਂ ਪਾਈ ਸੀਗੀ। ਅਤੇ ਉਹ ਜਦੋਂ ਲੈ ਕੇ ਆਏ ਸੀ ਉਹ ਨਿਕਲੀਆਂ ਵੀ ਪੈਂਤੀ ਦੀਆਂ ਪੈਂਤੀ ਹੀ ਮੁਰਗੀਆਂ ਨਿਕਲੀਆਂ ਸੀ, ਕੋਈ ਵੀ ਉਹਨਾਂ ਦੇ ਵਿੱਚ ਮੁਰਗਾ ਨਹੀਂ ਨਿਕਲਿਆ ਸੀਗਾ। ਜਿਵੇਂ ਕਿ ਉਸ ਫਾਰਮ ਵਾਲਿਆਂ ਨੇ ਸਾਨੂੰ ਕਿਹਾ ਸੀ ਅਤੇ ਉਹ ਸੇਮ ਚੀਜ਼ ਹੀ ਹੋਈ ਕਿ ਇਹਨਾਂ ਨੇ ਆਂਡੇ ਵੀ ਬਹੁਤ ਜ਼ਿਆਦਾ ਦੇਣੇ ਨੇ ਅਤੇ ਨਿਕਲਣਗੀਆਂ ਵੀ ਸਾਰੀਆਂ ਮੁਰਗੀਆਂ ਹੀ। ਸੋ ਤੁਸੀਂ ਉਹਨਾਂ ਦਿਨਾਂ ਦੇ ਵਿੱਚ ਚੂਚੇ ਲੈ ਕੇ ਪਾਲ ਲਓ, ਗਰਮੀਆਂ ਦੇ ਵਿੱਚ ਆਸਾਨੀ ਨਾਲ ਪਲ ਜਾਣਗੇ ਚੂਚੇ, ਕੋਈ ਬਹੁਤਾ ਮੁਸ਼ਕਿਲ ਨਹੀਂ ਹੁੰਦਾ ਚੂਚਿਆਂ ਨੂੰ ਪਾਲਣਾ ਗਰਮੀਆਂ ਦੇ ਵਿੱਚ ਮੇਰੇ ਹਿਸਾਬ ਨਾਲ।
ਗਰਮੀਆਂ ਦੇ ਵਿੱਚ ਪਾਲ ਲਓ ਅਤੇ ਚੜ੍ਹਦੇ ਸਿਆਲ ਆ ਜਿਹੜੀਆਂ ਮੁਰਗੀਆਂ ਅਕਤੂਬਰ, ਨਵੰਬਰ, ਸਤੰਬਰ, ਇਹਨਾਂ ਮਹੀਨਿਆਂ ਦੇ ਵਿੱਚ ਆਂਡੇ ਦੇਣ ਲੱਗ ਪੈਣਗੀਆਂ ਅਤੇ ਤੁਹਾਡੀ ਜਿਹੜੀ ਕਮਾਈ ਆ ਉਹ ਦੋ ਹਜ਼ਾਰ ਪੱਚੀ ਤੋਂ ਹੀ ਸ਼ੁਰੂ ਹੋ ਜਾਊਗੀ। ਦੋ ਹਜ਼ਾਰ ਪੱਚੀ 'ਚ ਹੀ ਤੁਸੀਂ ਕੰਮ ਸ਼ੁਰੂ ਕਰਨਾ ਅਤੇ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਤੁਹਾਡੀ ਜਿਹੜੀ ਕਮਾਈ ਆ ਉਹ ਸ਼ੁਰੂ ਹੋ ਜਾਣੀ ਆ। ਅਤੇ ਜੇਕਰ ਤੁਹਾਡੇ ਕੋਲ ਤੁਸੀਂ ਕਿਸ ਤੋਂ ਮੁਰਗੀਆਂ, ਸੋਰੀ, ਕਿਸ ਤੋਂ ਚੂਚੇ ਖਰੀਦਦੇ ਆ, ਜੇ ਵਿੱਚ ਮੁਰਗੇ ਵੀ ਨਿਕਲਦੇ ਆ ਤਾਂ ਘਬਰਾਓ ਨਾ, ਜਿਹੜੇ ਮੁਰਗੇ ਆ ਉਹ ਵੀ ਵਿਕ ਜਾਂਦੇ ਨੇ। ਛੇ ਸੱਤ ਸੌ ਤੋਂ ਘੱਟ ਆ ਜਿਹੜਾ ਮੁਰਗਾ ਆ ਇਹਨਾਂ ਦਿਨਾਂ ਦੇ ਵਿੱਚ ਨਹੀਂ ਵਿਕਦਾ ਹੈਗਾ। ਆਪਾਂ ਪਿੱਛੇ ਜਿਹੇ ਇੱਕ ਸੇਲ ਕੀਤਾ ਆ, ਉਹ ਸਾਢੇ ਛੇ ਸੌ ਦਾ, ਸੱਤ ਸੌ ਰੇਟ ਕੀਤਾ ਸੀ ਅਤੇ ਸਾਢੇ ਛੇ ਸੌ ਦਾ ਮੁਰਗਾ ਆ ਜਿਹੜਾ ਉਹ ਸੇਲ ਕੀਤਾ। ਸੋ ਜਿਹੜੇ ਛੋਟੇ ਚੂਚੇ ਆ ਉਹ ਲਵੋ, ਕਿਉਂਕਿ ਕਈਆਂ ਦੀ ਸੋਚ ਇਹ ਆ ਕਿ ਜਦੋਂ ਅਸੀਂ ਛੋਟੇ ਚੂਚੇ ਲੈਂਦੇ ਹਾਂ ਉਹਨਾਂ ਦੇ ਵਿੱਚ ਪਤਾ ਨਹੀਂ ਲੱਗਦਾ ਹੈਗਾ ਕਿ ਕਿਹੜੀਆਂ ਮੁਰਗੀਆਂ ਨੇ ਅਤੇ ਕਿਹੜੇ ਮੁਰਗੇ ਨੇ, ਵੀ ਜ਼ਿਆਦਾਤਰ ਮੁਰਗੇ ਨਿਕਲਦੇ ਨੇ। ਸੋ ਜੇਕਰ ਮੁਰਗੇ ਵੀ ਵਿੱਚ ਨਿਕਲਦੇ ਨੇ ਤਾਂ ਤੁਸੀਂ ਘਬਰਾਓ ਨਾ, ਤੁਸੀਂ ਉਹਨਾਂ ਨੂੰ ਵੀ ਸੇਲ ਕਰ ਸਕਦੇ ਆ। ਉਹਨਾਂ ਨੂੰ ਸੇਲ ਕਰਕੇ ਤੁਸੀਂ ਆਪਣੇ ਮੁਰਗੀਆਂ ਲੈ ਸਕਦੇ ਆ ਅੰਡੇ ਦੇਣ ਵਾਲੀਆਂ। ਸੋ ਜਿਹੜਾ ਇਹ ਕੰਮ ਆ, ਇਹ ਕੰਮ ਸ਼ੁਰੂ ਕਰਨ ਦੇ ਲਈ ਮੇਰੇ ਹਿਸਾਬ ਦੇ ਨਾਲ, ਮੈਂ ਆਪਣੇ ਹਿਸਾਬ ਦੇ ਨਾਲ ਦੱਸ ਰਹੀ ਹਾਂ, ਜੇਕਰ ਤੁਸੀਂ ਇਹ ਕੰਮ ਸ਼ੁਰੂ ਕਰਨ ਬਾਰੇ ਸੋਚ ਰਹੇ ਆ ਦੋ ਹਜ਼ਾਰ ਪੱਚੀ, ਤਾਂ ਮੁਰਗੀਆਂ ਤੋਂ ਨਹੀਂ, ਛੋਟੇ ਚੂਚਿਆਂ ਤੋਂ ਸ਼ੁਰੂ ਕਰੋ, ਕਿਉਂਕਿ ਜਿਹੜਾ ਇੱਕ ਚੂਚਾ ਆ ਉਹ ਸੌ ਕੁ ਰੁਪਏ ਦਾ ਤੁਹਾਨੂੰ ਮਿਲੂਗਾ। ਜੇਕਰ ਤੁਸੀਂ ਵੀਹ ਚੂਚੇ ਵੀ ਆ ਜਿਹੜੇ ਪਾਲਦੇ ਆ, ਉਹ ਦੋ ਹਜ਼ਾਰ ਦੇ ਆ ਜਾਣਗੇ ਅਤੇ ਦੋ ਮਹੀਨੇ ਦੇ ਪਲੇ ਉਹ ਮਿਲਣਗੇ ਤੁਹਾਨੂੰ, ਕਿਉਂਕਿ ਜਿਹੜਾ ਇੱਕ ਦਿਨ ਦਾ ਚੂਚਾ ਹੁੰਦਾ ਆ ਉਹ ਤਾਂ ਪੈਂਤੀ ਕੁ ਰੁਪਏ ਦਾ ਮਿਲ ਜਾਂਦਾ। ਅਲੱਗ ਅਲੱਗ ਰੇਟ ਹੁੰਦੇ, ਕਿਤੇ ਪੈਂਤੀ, ਕਿਤੇ ਚਾਲੀ, ਠੀਕ ਆ। ਅਤੇ ਜਿਹੜਾ ਮਹੀਨੇ ਕੁ ਦਾ ਹੁੰਦਾ ਆ ਉਹਦਾ ਉਹੀ ਰੇਟ ਵੱਧ ਜਾਂਦਾ ਆ ਵੀ ਪੰਜਾਹ ਰੁਪਏ ਜਾਂ ਸੱਠ ਰੁਪਏ, ਹੈ ਨਾ। ਅਤੇ ਜਿਵੇਂ ਜਿਵੇਂ ਉਹਨਾਂ ਦਾ ਉਮਰ ਹੁੰਦੀ ਆ, ਉਵੇਂ ਉਵੇਂ ਰੇਟ ਆ ਜਿਹੜਾ ਉਹ ਵੱਧਦਾ ਰਹਿੰਦਾ ਆ। ਪਰ ਜਿਹੜੀ ਮੁਰਗੀ ਹੁੰਦੀ ਆਂਡੇ ਦੇਣ ਵਾਲੀ, ਉਹ ਇਹਨਾਂ ਦਿਨਾਂ ਦੇ ਵਿੱਚ ਸਾਡੇ ਏਰੀਏ ਦੇ ਵਿੱਚ ਪੰਜ ਸੌ ਤੋਂ ਘੱਟ ਨਹੀਂ ਹੈਗੀ, ਕਿਉਂਕਿ ਇੱਥੇ ਦਸ ਕੁ ਦਿਨ ਪਹਿਲਾਂ ਹੀ ਇੱਕ ਸਾਡੇ ਕੋਈ ਲੈ ਕੇ ਆਇਆ ਪਿੰਡ ਹੀ, ਅਤੇ ਉਹ ਪੰਜ ਪੱਚੀ ਸੌ ਦੀਆਂ ਪੰਜ ਮੁਰਗੀਆਂ ਲੈ ਕੇ ਆਇਆ, ਮਤਲਬ ਕਿ ਇੱਕ ਮੁਰਗੀ ਆ ਜਿਹੜੀ ਉਹ ਪੰਜ ਸੌ ਦੀ ਹੋਈ। ਸੋ ਜੇਕਰ ਕਿਸੇ ਨੇ ਕੰਮ ਇਹ ਸ਼ੁਰੂ ਕਰਨਾ ਹੈ, ਉਹ ਚੂਚਿਆਂ ਤੋਂ ਸ਼ੁਰੂ ਕਰਿਓ, ਨਾ ਕਿ ਮੁਰਗੀਆਂ ਤੋਂ, ਮੇਰੇ ਹਿਸਾਬ ਦੇ ਨਾਲ। ਬਾਕੀ ਤੁਹਾਨੂੰ ਜਿਵੇਂ ਠੀਕ ਲੱਗਦਾ ਤੁਸੀਂ ਉੱਦਾਂ ਵੀ ਕਰ ਸਕਦੇ ਆ, ਪਰ ਮੇਰੇ ਹਿਸਾਬ ਦੇ ਨਾਲ ਜੇਕਰ ਤੁਸੀਂ ਮੇਰੀਆਂ ਵੀਡੀਓਜ਼ ਦੇਖਦੇ ਆ ਅਤੇ ਮੇਰੇ ਹਿਸਾਬ ਦੇ ਨਾਲ ਚੱਲੋਗੇ ਤਾਂ ਤੁਹਾਨੂੰ ਜਿਹੜਾ ਲੋਸਟ ਆ ਉਹ ਨਹੀਂ ਹੋਵੇਗਾ। ਤੁਸੀਂ ਇਹਨਾਂ ਦਿਨਾਂ ਦੇ ਵਿੱਚ ਜੋ ਹੁਣ ਅਪ੍ਰੈਲ ਮਈ ਆਉਣਾ ਹੈ, ਉਹਨਾਂ ਦਿਨਾਂ ਦੇ ਵਿੱਚ ਚੂਚੇ ਖਰੀਦ ਲਿਓ ਅਤੇ ਉਹਨਾਂ ਨੂੰ ਪਾਲ ਲਿਓ, ਅਤੇ ਸਰਦੀਆਂ ਦੇ ਵਿੱਚ ਜਿਹੜੀ ਤੁਹਾਡੀ ਕਮਾਈ ਆ ਉਹ ਹੋਣੀ ਸ਼ੁਰੂ ਹੋ ਜਾਏਗੀ ਅਤੇ ਤੁਹਾਨੂੰ ਜਿਹੜੀ ਕੰਮ ਬਾਰੇ ਜਾਣਕਾਰੀ ਆ ਉਹ ਵੀ ਹੋ ਜਾਣੀ ਆ ਨਾਲ ਦੀ ਨਾਲ। ਬਾਕੀ ਵੀਡੀਓ ਵਧੀਆ ਲੱਗੀ ਅਤੇ ਲਾਈਕ ਜ਼ਰੂਰ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।